ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਾਣਾ ਮੇਲੇ Bhai manjh Sahib ਜੀ ਦੇ, ਚੱਲ ਕੇ ਤੁਹਾਨੂੰ ਵੀ ਕਰਾਉਂਦੇ ਮੇਲੇ ਦੇ ਦਰਸ਼ਨ।
ਡਬਲ ਸੌ ਦੇ ਪੰਜ। ਸੋਨੂ ਭਾਜੀ, ਨਿਰਮਲ ਸਿੰਘ ਬੋਬਾ ਵਾਲਾ ਗੋਲਡ ਮੈਡਲਿਸਟ ਆ।
ਆਹ ਇੱਥੇ ਸ਼ਾਪਸ ਵੀ ਲੱਗੀਆਂ ਨੇ, ਆਹ ਜੁੱਤੀਆਂ ਦੀ ਔਰ ਦੂਜਾ ਕਿਚਨ ਦਾ ਸਮਾਨ ਦੀਆਂ ਵੀ ਆ, ਫੁੱਲਾਂ ਦੀਆਂ ਵੀ।
ਗੁਰੂ ਅਮਰਦਾਸ ਪਰਸੀਐ ਮੋਹੰ ਪਾਤਕ ਬਿਨਾਸੈ।
ਮੱਥਾ ਟੇਕ ਲਿਆ, ਨਤਮਸਤਕ ਹੋ ਕੇ ਸੰਗਤਾਂ ਥੱਲੇ ਨੂੰ ਜਾ ਰਹੀਆਂ।
ਕਹਿੰਦੇ ਗੁਰੂ ਅਮਰਦਾਸ ਜੀ, ਤੁਹਾਡੇ ਚਰਨ ਜਿਸ ਧਰਤੀ ਤੇ ਪੈ ਜਾਣ, ਉਹ ਧਰਤੀ ਦੇ ਪਾਪ ਹੀ ਮੁੱਕ ਜਾਂਦੇ।
ਤੇ ਹੁਣ ਜਾ ਕੇ ਥੱਲੇ ਆ
ਆਖੋ ਸਤਨਾਮ।
ਤੇ ਹੁਣ ਇੱਧਰ ਵੀ ਆ ਜਲੇਬੀ ਦੁੱਧ ਲੈ।
ਗੁਰੂ ਅਮਰਦਾਸ ਪਰਸੀਐ ਸਿੱਧ ਸਾਧਕ ਅਸਾਸੈ। ਪਾਤਸ਼ਾਹ ਜੀ, ਆਪ ਜੀ ਦੇ ਦਰਸ਼ਨ।
ਆ ਇੱਧਰ ਬਾਜ਼ਾਰ ਲੱਗਿਆ ਹੋਇਆ ਵਾ ਤੇ ਬਾਜ਼ਾਰ 'ਚੋਂ ਜਾ ਰਹੇ ਆ। ਉਹ ਸਾਹਮਣੇ ਝੂਲੇ ਦਿਸ ਰਹੇ ਹੋਣੇ ਤੁਹਾਨੂੰ। ਤੇ ਜਿਹੜੇ ਵੀਰ ਚੈਨਲ ਤੇ ਨਵੇਂ, ਜਰੂਰ ਸਬਸਕ੍ਰਾਈਬ ਕਰੋ, ਵਲੌਗ ਪੂਰਾ ਦੇਖਿਓ। ਇੱਧਰ ਆ ਪਰਸਾਂ ਦੀਆਂ, ਗੋਲ ਗੱਪੇ, ਟਿੱਕੀਆਂ। ਆ ਸੰਗਤਾਂ ਉੱਪਰ ਮੱਥਾ ਦਰਸ਼ਨ ਕਰਕੇ ਥੱਲੇ ਜਾ ਰਹੀਆਂ ਨੇ। ਆ ਇੱਧਰ ਅੱਜ Bhai manjh Sahib ਜੀ ਦੇ ਮੇਲੇ ਆਏ ਸਨ।
ਗੁਰੂ ਕੀ ਸੰਗਤ ਵੱਲੋਂ ਬੇਅੰਤ ਮਾਣ ਲਿਆ। ਟੀਵੀ ਜਿਹੜੇ ਲਾਈਵ ਕਰ ਰਹੇ ਆ ਕਿ ਵਿਦੇਸ਼ਾਂ ਵਿੱਚ ਸਾਡੇ ਬੱਚੇ ਬੱਚੀਆਂ, ਇਸ ਸਥਾਨ ਦੇ ਨਾਲ ਜੁੜੇ ਹੋਏ ਆ, ਉਹਨਾਂ ਦਾ ਧੰਨਵਾਦ।
ਸਥਾਨ ਤੇ ਮੇਲਾ ਲੱਗਾ ਸੀ, ਜਿਹੜਾ ਕਿ ਸ਼ੇਰ ਗੋਬਿੰਦਪੁਰ ਤੋਂ ਟਾਂਡਾ ਰੋਡ ਤੇ ਆ ਤੇ ਇੱਥੇ ਆਏ ਸਨ। ਦੇਖੋ ਸੰਗਤਾਂ ਦਾ ਗਰਮੀ ਹੋਣ ਦੇ ਬਾਵਜੂਦ ਵੀ ਕਿੰਨਾ ਇਕੱਠ ਠਾਠਾਂ ਮਾਰਦਾ।
ਗੋਲਡੀ ਕੁਮਾਰ, ਕਿਆ ਬਾਤ ਹੈ, ਬਹਿ ਜਾ, ਬਹਿ ਜਾ।
ਇਹ ਗੁਰੂ
ਮਾਤਾ ਜੀ ਪੋਤਰੇ ਦੀ ਦਾਤ ਮੰਗਦੇ ਆ ਗੁਰੂ ਪਾਤਸ਼ਾਹ, ਪੋਤਰੇ ਦੀ ਦਾਤ ਮੰਗਦੇ ਆ।
ਤੇ ਦੇਖੋ ਗੁਰੂ ਪ੍ਰਤੀ ਪਿਆਰ ਹੁੰਦਾ, ਗੁਰੂ ਦੀ ਬਾਣੀ ਪ੍ਰਤੀ, Bhai manjh Sahib ਪ੍ਰਤੀ।
ਹਰਮਨਪ੍ਰੀਤ ਸਿੰਘ ਮੇਰਾ ਛੋਟਾ ਵੀਰ ਨਿੱਕਾ, ਇਹ ਤੁਹਾਡੇ ਇਲਾਕੇ ਦਾ, ਇਹ ਗੁਰਦੀਪ ਕਥਾ ਕਰਨ ਦਾ ਮਸ਼ਹੂਰ ਨਾ ਬਾਬਾ
ਇਹ ਪਿੰਡ ਬਾਜੂ ਪੰਨੂਆਂ ਦੇ ਵਿੱਚ ਸਥਾਨ ਆ ਇਹਨਾਂ ਦਾ, ਜਿਹੜਾ ਰੋਡ ਨਿਕਲਦਾ ਵਾ ਇੱਥੋਂ ਸ਼ਹਿਰ ਤੋਂ ਟਾਂਡੇ ਨੂੰ।
ਆਓ ਜੀ, ਅਗਲਾ ਪ੍ਰੋਗਰਾਮ ਗਿਆਨੀ ਜੀ ਹੋਰੀ ਆਪ ਜੀ ਨੂੰ ਸਰਵਣ ਕਰਾਉਣਗੇ। ਘੜੀ ਮੇਰੇ ਸਾਹਮਣੇ ਆ ਤੇ ਟਾਈਮ ਅੱਧੇ ਮਿੰਟ ਦਾ ਵੀ ਨਹੀਂ, ਬਿਲਕੁਲ ਪੂਰਾ, ਨਾ ਘੱਟ ਹੈ ਨਾ ਵਧਿਆ, ਭੁੱਲਾਂ ਬੇਅੰਤ ਹੋ ਜਾਂਦੀਆਂ। ਗੁਰੂ ਸਾਹਿਬਾਂ ਦਾ ਕੋਟ ਕੋਟ ਸ਼ੁਕਰ।
ਤੇ ਬਾਬਾ ਜੀ ਕਥਾ ਕਰ ਰਹੇ ਆ, ਵਿਅੰਗ ਸੁਣੋ ਕਥਾ ਦੇ, ਕਵੀਸ਼ਰੀ ਜਥਾ ਵਾ।
ਪਹਿਲਾਂ ਇੱਕ ਮਿੰਟ ਲੈਣਾ ਕਿਸੇ ਗੁਰੂ ਸਾਹਿਬਾਂ। ਦੋ ਜਥੇ ਸਰਮੌਰ ਇਲਾਕੇ ਦੇ,
ਤੇ ਇੱਧਰ ਆਵੇ ਕਿੰਨੀ
ਜਿਨ੍ਹਾਂ ਦਾ ਅੱਜ ਸੰਗਤਾਂ ਰਾਹ ਕੋਈ ਨਹੀਂ।
ਤੇ ਇੰਨਾ ਗੁਰੂ ਪ੍ਰਤੀ ਪਿਆਰ ਹੁੰਦਾ।
ਗਿਆਨੀ ਮਹਿਤਾਬ ਸਿੰਘ ਜੀ ਜਲੰਧਰ, ਗਿਆਨੀ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲਾ।
ਗੁਰਬਾਣੀ, ਗੁਰੂ ਗੁਰੂ ਬਾਣੀ,
ਕਿਆ ਮਿੰਟਾਂ ਸਿਰਾ ਆ।
ਗੁਰਬਾਣੀ ਦੇ ਵਿੱਚੋਂ ਜੀ ਸਾਨੂੰ ਸਿੱਖਿਆ ਮਿਲਦੀ ਹੈ, ਸੇਧ ਮਿਲਦੀ ਆ।
40 40 ਮਿੰਟ ਤਾਂ ਮੈਂ ਵੇਖ ਰਿਹਾ, ਇੱਕ ਮਿੰਟ ਵੀ ਅੱਗੇ ਨਹੀਂ।
ਤੇ ਅੱਜ ਵੇਖੋ ਠਾਠਾਂ ਮਾਰਦਾ ਗਰਮੀ ਹੋਣ ਦੇ।
ਤੇ ਇਹ ਗੁਰਦਾਸਪੁਰ ਗੁਆਂਢ ਸਰਬਜੀਤ ਸਿੰਘ ਪਟਨਾ ਸਾਹਿਬ ਪਿੰਡ ਦਾ ਤੁਹਾਨੂੰ ਬਹੁਤਿਆਂ ਨੂੰ ਨਹੀਂ ਪਤਾ,
ਤੇ ਇੱਥੇ ਆ ਦੇਖੋ, ਤੇ ਅੱਜ ਇੱਥੇ ਆਏ ਸਨ, ਥੋੜਾ ਲੇਟ ਲੇਟ ਹੋ ਗਏ ਸਨ।
ਅਗਲਾ ਪ੍ਰੋਗਰਾਮ ਸਰਵਣ ਕਰੋ। ਆਗਿਆ ਬਖਸ਼ੋ, ਗੁਰੂ ਸਾਹਿਬਾਂ ਦਾ ਕੋਟਨ ਕੋਟ ਸ਼ੁਕਰ।
ਨਾ ਨਾ
ਗਿਆਨੀ ਜੀ ਗਿਆਨੀ ਗੁਰਦੀਪ ਸਿੰਘ ਜੀ ਕਥਾਵਾਚਕ ਸਾਹਿਬ ਮੇਰੇ ਗੁਆਂਢੀ, ਦਮਦਮੀ ਟਕਸਾਲ ਚੌਂਕ ਮਹਿਤਾ, ਉਹ ਆਪ ਜੀ ਨੂੰ ਸਰਵਣ ਕਰਾਉਣਗੇ।
ਅੱਛਾ, ਕਥਾਵਾਚਕ ਆ ਰਹੇ ਹਨ ਅੱਜ, ਕਰਾਉਣਗੇ।
ਸਾਨੂੰ ਆਗਿਆ ਬਖਸ਼ਦੇ ਹੋਏ ਆਖੋ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਤੇ ਕਾਫੀ ਜਥੇ ਆ, ਜਿੰਨਾ ਜਿੰਨਾ ਟਾਈਮ ਮਿਲਦਾ ਓਨਾ ਓਨਾ ਲਾ ਰਹੇ ਆ। ਤੇ ਉਹਦੇ ਕਿਉਂਕਿ ਜੋ ਸੈਕਟਰੀ ਸਾਹਿਬ ਨੇ ਸਮਾਂ ਬਖਸ਼ਿਆ ਹੁੰਦਾ, ਉਹਦੇ ਅਕੋਰਡਿੰਗ ਚੱਲਣਾ ਪੈਂਦਾ ਵਾ। ਜਿੰਨੇ ਵੀ ਕਵੀਸ਼ਰੀ ਜਥੇ ਹੁੰਦੇ ਨੇ, ਜਿੰਨੇ ਵੀ ਕਥਾਵਾਚਕ ਹੁੰਦੇ ਨੇ। ਆ ਇੱਥੇ ਸ਼ਾਪਸ ਵੀ ਲੱਗੀਆਂ ਹੋਈਆਂ ਨੇ। ਆ ਦੇਖੋ, ਸ਼ਾਪਿੰਗ ਕਰਦੇ ਪਏ ਨੇ। ਆਹ ਦਰਸ਼ਨ ਕਰ ਕਰਕੇ ਆ ਦਰਸ਼ਨ ਸੰਗਤਾਂ ਕੁਛ ਦੁਕਾਨਾਂ ਤੋਂ ਜਿਹੜੇ ਬਾਜ਼ਾਰ ਲੱਗਾ, ਕੁਛ ਚੀਜ਼ਾਂ ਵੀ ਲੈ ਰਹੀਆਂ ਨੇ। ਤੇ ਅਸੀਂ ਵੀ ਹੁਣ ਆ ਗਏ ਉੱਪਰੋਂ ਦਰਸ਼ਨ ਕਰਕੇ, ਗਰਮੀ ਬਹੁਤ ਆ। ਤੇ
ਅੱਧਾ ਘੰਟਾ ਹੈਗਾ ਅਜੇ। ਭੂਆ ਮੇਰੀ ਕਹਿੰਦੀ 3:30 ਆ ਗਏ।
ਆਹੋ, ਆ ਦੁਕਾਨਾਂ ਆ ਦੇਖੋ ਇੱਧਰ ਕਿੰਨੀਆਂ ਸੰਗਤਾਂ ਪਹੁੰਚ ਗਈਆਂ। ਪਾਓ ਬੈਟ, ਫੁੱਟਬਾਲ, ਕਰੋ ਗੁਰੂ ਕੀਆਂ ਪਿਆਰੀਆਂ ਸੰਗਤਾਂ ਦੇ ਦਰਸ਼ਨ। ਦਰਸ਼ਨ ਕਰਕੇ ਅਭਿਲਾਸ਼ੀ, ਦਰਸ਼ਨ ਕਰਕੇ ਅੱਜ ਸਥਾਨਾਂ ਤੇ Bhai manjh Sahib ਜੀ ਦੇ ਸਥਾਨਾਂ ਤੇ ਮੇਲੇ ਲੱਗੇ ਹੋਏ ਸਨ। ਗਰਮੀ ਬਹੁਤ ਆ ਬਾਈ ਅੱਜ, ਗਰਮੀ ਹੈਗੀ ਬਹੁਤ ਅੱਜ। ਇੱਧਰ ਹੀ ਜਲੇਬੀਆਂ ਦੇ, ਦਾਲਾਂ ਦੇ, ਠੰਡੇ ਪਾਣੀ ਦੇ, ਠੰਡਿਆਂ ਦੇ ਛਬੀਲਾਂ ਲੱਗੀਆਂ ਇੱਧਰ। Bhai manjh Sahib ਜੀ ਦੇ ਸਥਾਨਾਂ ਤੇ ਮੇਲੇ ਲੱਗੇ ਹੋਏ ਨੇ। ਤੇ ਲੈਮਨ ਸੋਡਾ ਪੀ ਰਹੇ ਆ, ਗਰਮੀ ਬਹੁਤ ਆ। ਆ ਇੱਧਰ ਝੂਲੇ ਲੱਗੇ ਆ, ਗੋਲ ਗੱਪਿਆਂ ਦੀਆਂ ਸਭ ਸ਼ਾਪਸ ਨੇ। ਆ ਦੇਖੋ, ਇਹ ਪਾਵਨ ਪਵਿੱਤਰ ਧਰਤੀ ਹੈ। ਇਹ ਪਾਵਨ ਪਵਿੱਤਰ ਧਰਤੀ ਪਿੰਡ ਮਾੜੀ ਪੰਨੂਆਂ ਦੀ ਹੈ, ਜੋ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੈ। ਤੇ ਇੱਥੇ ਅੱਜ ਲੱਗੇ ਹੋਏ ਨੇ ਮੇਲੇ Bhai manjh Sahib ਜੀ ਦੇ ਸਥਾਨਾਂ ਤੇ। ਕਰਮਾਂ ਵਾਲੀ ਧਰਤੀ ਤੇ Bhai manjh Sahib ਜੀ ਦੇ ਇਹ ਪਏ ਨੇ ਚਰਨ। ਤੇ 2 ਤਰੀਕ ਨੂੰ ਪਿੰਡ ਔਲਖ ਵੀ ਮੇਲਾ ਵਾ। ਤੇ ਕਿੱਧਰੇ ਬਰਗਰ, ਨਿਊਡਲ, ਟਿੱਕੀਆਂ, ਕਿੱਧਰੇ ਠੰਡਿਆਂ ਦੀਆਂ ਲੰਗਰ ਵੀ ਲਾਏ ਜਾਂਦੇ ਆ। ਸੰਗਤਾਂ ਪਹੁੰਚ ਰਹੀਆਂ ਗਰਮੀ ਹੋਣ ਦੇ ਬਾਵਜੂਦ ਵੀ।
ਤੇ ਉਹ ਵੇਖੋ, ਗਰਮੀ ਕਿੰਨੀ ਹੋਣ ਦੇ ਬਾਵਜੂਦ ਵੀ ਸੰਗਤਾਂ 'ਚ ਕਿੰਨੀ ਸ਼ਰਧਾ Bhai manjh Sahib ਪ੍ਰਤੀ। ਤੇ ਦਰਸ਼ਨ ਕਰਨ ਆ ਰਹੀਆਂ, ਮੇਲਿਆਂ 'ਚ ਹਾਜ਼ਰੀਆਂ ਭਰ ਰਹੀਆਂ ਸੰਗਤਾਂ। ਇੱਕ ਇੱਧਰ ਲੈਮਨ ਸੋਡੇ ਪੀ ਰਹੀਆਂ ਨੇ। ਆਹ ਦੇਖੋ ਸੰਗਤਾਂ ਪਹੁੰਚੀਆਂ ਅੱਜ ਮੇਲਾ ਬਹੁਤ ਭਰਿਆ ਹੋਇਆ ਗਰਮੀ ਹੋਣ ਦੇ ਕਾਰਨ ਵੀ। ਤੇ ਚਲੋ, Bhai manjh Sahib ਪ੍ਰਤੀ ਸ਼ਰਧਾ, ਧਾਰਮਿਕ ਸਥਾਨਾਂ ਤੇ ਮੇਲੇ ਲੱਗਦੇ ਨੇ। ਤੇ ਜਿਹੜੇ ਵੀਰ ਚੈਨਲ ਤੇ ਨਵੇਂ, ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ। ਵਲੌਗ ਪੂਰਾ ਦੇਖਿਓ। ਆਹ ਰੋਡ ਤੇ ਵੀ ਬਹੁਤ ਭੀੜ ਆ, ਜਗ੍ਹਾ ਨਹੀਂ ਹੈਗੀ, ਟ੍ਰੈਫਿਕ ਜਾਮ ਹੋ ਰਿਹਾ, ਇੰਨੀ ਭੀੜ ਆ। ਤੇ ਆਹ ਟਰੈਕਟਰਾਂ ਤੇ ਮੋਟਰਸਾਈਕਲਾਂ ਤੇ ਗੱਡੀਆਂ ਤੇ ਸੰਗਤਾਂ ਦਰਸ਼ਨਾਂ ਨੂੰ ਆ ਰਹੀਆਂ ਵਾਂ। ਤੇ ਆਹ ਵੀਰ ਜਾ ਰਹੇ ਆ ਦਰਸ਼ਨ ਕਰਕੇ 575 XP plus ਤੇ। ਆਹ ਰੋਡ ਤੇ ਵੀ ਸ਼ਾਪਸ ਲੱਗੀਆਂ ਨੇ, ਦੁਕਾਨਾਂ। ਆਹ ਵੇਖੋ, ਇੱਥੋਂ ਵੀ ਸੰਗਤਾਂ ਖਰੀਦਦਾਰੀ ਕਰ ਰਹੀਆਂ ਵਾ। ਆਹ ਕੱਪੜਿਆਂ ਦੀਆਂ ਵੀ ਆ, ਜੈਂਟਸ ਲੇਡੀਜ਼, ਇੱਧਰ ਕੜਿਆਂ ਦੀਆਂ ਵੀ ਆ। ਆਹ ਦੂਜੇ ਪਾਸੇ ਵੀ ਦੁਕਾਨਾਂ ਲੱਗੀਆਂ ਵਾ। ਤੋ ਰਸ਼ ਬਹੁਤ ਜ਼ਿਆਦਾ ਵਾ, ਟ੍ਰੈਫਿਕ ਜਾਮ ਹੋ ਰਿਹਾ ਇਸ ਰੋਡ ਤੇ ਵੀ, ਮਸਾਂ ਹੀ ਥਾਂ ਨਹੀਂ ਹੈਗਾ। ਅਜੇ ਕਿ ਤੇ ਉਹਨਾਂ ਨੇ ਆਪਦੇ ਸੇਵਾਦਾਰ ਲਾਏ ਹੋਏ ਆ, ਇੰਨਾ ਰਸ਼ ਆ। ਹਲੋ, ਆ ਇੱਧਰ ਖੜੇ ਨੇ ਮੋਡੀਫਾਈਡ ਟਰੈਕਟਰ। ਆ ਦੇਖੋ ਝੂਲੇ ਲੱਗੇ ਆ, ਉਹ Bhai manjh Sahib ਜੀ ਦੇ ਸਥਾਨ ਨੇ। ਆ ਵੇਖੋ ਇੱਧਰ ਆ ਰਹੀਆਂ ਸੰਗਤਾਂ, ਜਾ ਰਹੀਆਂ। ਉਹ ਗੱਡੀ ਲੱਗੇ ਕੱਢਣ, ਉਹ ਮੈਸੀ ਮੋਡੀਫਾਈ ਆ 575 ਆ, ਅਰਜਨ 575 ਆ, ਸਕਾਰਪੀਓ ਆ ਰਹੀ ਹੈ। ਆ ਗੋਲ ਗੱਪੇ ਖਾਣ ਲੱਗੇ ਨੇ। ਆਹ ਵੇਖੋ Bhai manjh Sahib ਜੀ ਦਾ ਸਥਾਨ ਗੁਰਦੁਆਰਾ ਸਾਹਿਬ, ਉਹ ਝੂਲੇ ਲੱਗੇ ਆ। ਕਰੋ ਦਰਸ਼ਨ Bhai manjh Sahib ਜੀ ਦੇ ਸਥਾਨਾਂ ਤੇ। ਆਹ ਵੇਖੋ ਕਿੱਦਾਂ ਮੰਡੀਰ ਰੌਲਾ ਪਾਉਣ ਡਈ, ਜਿਹੜੇ ਝੂਲੇ ਤੇ ਚੜ੍ਹੇ ਆ। ਝੂਲਿਆਂ ਦਾ ਆਨੰਦ ਲੈ ਰਹੀਆਂ ਸੰਗਤਾਂ, ਝੂਲੇ ਲੈ ਰਹੀਆਂ, ਬੱਚੇ ਵੀ, ਬਜ਼ੁਰਗ, ਸਿਆਣੇ ਆ, ਉਹ ਬੇੜੀ ਤੇ ਵੀ। ਕਰੋ ਦਰਸ਼ਨ, ਵੇਖੋ ਸੰਗਤਾਂ। ਆਹ ਸਾਈਕਲ ਮੋਟਰਸਾਈਕਲ ਸਟੈਂਡ ਆ। ਤੇ ਇੱਕ ਬੜੀ ਕਰਮਾਂ ਵਾਲੀ ਧਰਤੀ ਹੈ ਜਿੱਥੇ Bhai manjh Sahib ਜੀ ਦੇ ਚਰਨ ਪਏ। ਤੇ ਤੇ ਆ ਇੱਧਰ ਲੰਗਰ ਲੱਗੇ, ਕਿਸੇ ਨੇ ਪਕੌੜਿਆਂ ਦਾ ਲਾਇਆ, ਕਿਸੇ ਨੇ ਰੌ ਦੇ, ਠੰਡਿਆਂ ਦੇ। ਇੰਨੀ ਕੁ ਕਿਰਪਾ Bhai manjh Sahib ਦੀ। ਤੇ ਚਲੋ ਹੁਣ ਘਰ ਨੂੰ ਚੱਲੇ ਆ, ਮਿਲਦੇ ਆ ਘਰ ਚੱਲ ਕੇ। ਤੇ ਉਹ ਦੇਖ ਰਿਹਾ ਨਾ, ਹੁਣ ਉੱਧਰੋਂ ਆ ਗਏ ਆ। ਗੁਰੂ ਕੋ ਜਸ ਦੀਆਂ ਹੋਈਆਂ ਕਥਾਵਾਚਕ ਕਥਾ ਕਰਦੇ ਨੇ। ਸੁਣੋ ਕਥਾ, ਸਰਵਣ ਕਰਨੀਆਂ ਸੰਗਤਾਂ। ਤੇ ਪਹੁੰਚੀਆਂ ਹੋਈਆਂ ਨੇ ਸੰਗਤਾਂ, ਗਰਮੀ ਹੋਣ ਦੇ ਬਾਵਜੂਦ ਵੀ Bhai manjh Sahib ਜੀ ਦੇ ਸਥਾਨਾਂ ਤੇ। ਅੱਜ ਗਰਮੀ ਹੈ ਹੀ ਬਹੁਤ ਆ, ਵਿੱਚੋਂ ਕੁ ਠੰਡਾ ਹੋ ਜਾਂਦਾ, ਇੱਦਾਂ ਬੱਦਲ ਹੋ ਜਾਂਦੇ, ਵਿੱਚੋਂ ਕੁ ਗਰਮੀ ਹੋ ਜਾਂਦੀ ਆ। ਤੇ ਚਲੋ ਸ਼ੁਕਰ ਆ ਪਰਮਾਤਮਾ ਦਾ ਕਿ ਮੇਲੇ ਲੱਗੇ ਹੋਏ ਆ, ਪਵਿੱਤਰ ਸਥਾਨਾਂ ਤੇ ਮੇਲੇ ਲੱਗਦੇ ਨੇ। ਤੇ ਇਹ ਪਵਿੱਤਰ ਰੂਹਾਂ ਹੁੰਦੀਆਂ ਜਿਹੜਿਆਂ ਦੇ ਸਥਾਨਾਂ ਤੇ ਮੇਲੇ ਲੱਗਦੇ ਨੇ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।